ਇਹ ਲੀਡਰ ਬਣਨ ਦੇ ਕਾਬਲ ਨਹੀਂ ਹਨ ਸਿੱਖਾਂ ਦੇ। ਲੀਡਰ ਉਹ ਬਣਨਗੇ ਜਿਹੜੇ ਸਮਝ ਕੇ ਸਮਝਾਉਣ ਦੀ ਕਪੈਸਿਟੀ ਰੱਖਦੇ ਨੇ। ਸਮਝ ਕੇ ਸਮਝਾਉਣ ਦੀ ਕਪੈਸਿਟੀ ਰੱਖਦੇ ਨੇ, ਉਹ ਵੀ ਲੀਡਰ ਨਹੀਂ ਹੁੰਦੇ ਇੱਥੇ, ਉਹ ਵੀ ਦਾਸ ਹੀ ਹੁੰਦੇ ਨੇ। ਲੀਡਰ ਨਹੀਂ ਇੱਥੇ ਮਿਲਦੀ ਹੈਗੀ ਕਿਸੇ ਨੂੰ। ਲੀਡਰੀ ਦਾ ਤਾਂ ਭਾਂਡੇ ਮਾਂਜਣ ਦੀ, ਜੁੱਤੀਆਂ ਝਾੜਨ ਦੀ ਹੈ, ਜਿਹਨੇ ਲੈਣੀ ਲੈ ਲਵੇ। ਜੇ ਕਹਿੰਦਾ ਲੀਡਰੀ ਲੈਣੀ ਹੈ, ਜੁੱਤੀਆਂ ਝਾੜਨ ਦੀ ਔਰ ਭਾਂਡੇ ਮਾਂਜਣ ਦੀ ਲੈ ਲਵੇ, ਘੋੜਿਆਂ ਦੀ ਲੱਦ ਚੱਕਣ ਦੀ ਉਹ ਲੈ ਲਵੇ। ਆਹ ਲੀਡਰ ਹੈ ਇੱਥੇ ਤਾਂ, ਜਿਹਨੇ ਲੈਣੀ ਆ ਜਾਵੇ ਲੈ ਲਵੇ। ਦੂਈ ਲੀਡਰੀ ਸਖਤਾਂ ਵਾਲੀ ਹੈ, ਉਹ ਨਹੀਂ ਹੁਣ ਰਹਿਣੀ ਗਾਹਾਂ ਨੂੰ, ਗਾਹਾਂ ਨੂੰ ਖਤਮ ਹੈ ਉਹ। ਚੱਲ ਲਈ ਤੁਹਾਡੀ 300 ਸਾਲ ਤੁਹਾਨੂੰ ਦੇ ਦਿੱਤੇ। ਲੋਕਾਂ ਨੇ ਵੀ ਭਰਮ ਚਲੇ ਟੁੱਟ ਗਏ ਨਾ, ਦੇਖ ਲਿਆ ਸਾਰੇ ਸਵਾਦ ਦੇਖ ਲਏ, ਸੰਤ ਵੀ ਦੇਖ ਲਏ, ਲੀਡਰ ਵੀ ਦੇਖ ਲਏ, ਕੀਰਤਨੀਏ ਵੀ ਦੇਖ ਲਏ, ਇਹਨਾਂ ਦੇ ਕਥਾਵਾਚਕ ਵੀ ਦੇਖ ਲਏ। ਦੇਖਿਆ ਜਿਹੜਾ ਰਹਿੰਦਾ ਹੋਰ ਆ ਜਾਵੇ ਬਾਹਰ, ਜਿਹੜਾ ਰਹਿ ਗਿਆ ਉਹ ਅਸੀਂ ਤਾਂ ਸਾਰਿਆਂ ਨੂੰ ਟਾਈਮ ਦੇ ਦਿੱਤਾ। 300 ਸਾਲ ਨਹੀਂ ਬੋਲੇ, ਉਹਨੇ ਸਾਰਿਆਂ ਨੂੰ ਟਾਈਮ ਦੇ ਦਿਓ ਭਾਈ। ਜਿਹੜਾ ਆਦਮੀ ਹੁੰਦਾ ਲੀਡਰ ਪਿੱਛੋਂ ਬੋਲਦਾ ਹੁੰਦਾ। ਲੀਡਰ ਦਾ ਮਤਲਬ ਜਿਹੜਾ ਜਿਹਨੇ ਰਾਹ ਦੱਸਣਾ ਹੈ। ਲੀਡਰ ਦਾ ਮਤਲਬ ਇਹ ਨਹੀਂ ਹੈਗਾ ਹਕੂਮਤ ਕਰਨ ਵਾਲਾ। ਸਾਡੇ ਕੋਲ ਲੀਡਰ ਦਾ ਮਤਲਬ ਰਾਹ ਦੱਸਣ ਵਾਲਾ, ਸੇਵਕ,
ਸਤਿਗੁਰੂ ਆਗੂ ਜਾਣੀਐ ਆਗੂ
ਹਾਂ, ਆਗੂ ਹੈ ਜਿਹੜਾ ਉਹ ਪਿੱਛੋਂ ਬੋਲਦਾ ਹੁੰਦਾ।
ਅਗਵਾਈ ਦੇਣ ਵਾਲਾ।
ਔਰ ਆਗੂ ਜਿਹੜਾ ਕਰਦਾ ਹੁੰਦਾ ਉਹ ਫਿਰ ਸਾਰਿਆਂ ਦੇ ਕੱਪੜੇ ਉਹੀ ਧੋਂਦਾ। ਨਿਆਣਿਆਂ ਦੇ ਜੇ ਲੜ ਪੈਣ ਵੀ ਅਸੀਂ ਆਹ ਕੰਮ ਨਹੀਂ ਕਰਨਾ, ਉਹ ਕਹਿੰਦਾ ਮੈਂ ਕਰ ਲੈਣਾ, ਤੁਸੀਂ ਪਰ ਲੜੋ ਨਾ। ਜਿਹੜਾ ਕੰਮ ਕੋਈ ਨਹੀਂ ਨਾ ਕਰਦਾ, ਘਟੀਆ ਤੋਂ ਘਟੀਆ ਫਿਰ ਉਹ ਕਰਦਾ। ਜੇ ਖਾਣ ਨੂੰ ਕਿਸੇ ਨੂੰ ਨਾ ਬਚੇ, ਉਹ ਕਹਿੰਦਾ ਮੈਨੂੰ ਨਾ ਦਿਓ ਤੁਸੀਂ ਦੁੱਧ, ਤੁਸੀਂ ਪੀ ਲਓ ਪਰ ਲੜੋ ਨਾ। ਇਹ ਆਗੂ ਬਣਾ ਹੁੰਦਾ। ਹੋਰ ਆਗੂ ਬਣੇ ਤੇ ਕੀ ਹੁੰਦਾ? ਇਹੀ ਆਗੂ ਬਣਾ ਅਸਲੀ ਹੈ। ਹਾਂਜੀ।
ਅਸੁਰ ਬਿਹੰਡਣ ਦੁਸ਼ਟ ਨਿਕੰਦਣ।
ਜਿਹੜਾ ਸੇਵਾ ਥੋੜੀ ਮੰਗਣ ਬਹੁਤਾ ਹੈ ਨਾ, ਸੇਵਾ ਥੋੜੀ ਮੰਗਣ ਬਹੁਤਾ, ਉਹ ਤਾਂ ਖੰਡਨ ਕੀਤਾ ਹੋਇਆ ਗੁਰਬਾਣੀ 'ਚ। ਇੱਥੇ ਸੇਵਾ ਥੋੜੀ ਮੰਗਣ ਬਹੁਤਾ, ਇਹ ਮਨਮੁਖ ਹੈ। ਸੇਵਾ ਥੋੜੀ ਮੰਗਣ ਬਹੁਤਾ, ਇੱਥੇ ਸੇਵਾ ਹੀ ਸੇਵਾ, ਮੰਗਣ ਹੈ ਉਹ ਨਹੀਂ ਗੁਰਮੁਖ ਦਾ। ਸੇਵਾ ਤਾਂ ਸੇਵਾ ਹੀ ਹੈ, ਸਾਰਾ ਦਿਨ ਸੇਵਾ ਹੀ ਸੇਵਾ, ਮੰਗਣਾ ਕੁਛ ਵੀ ਨਹੀਂ। ਜਦੋਂ ਮੰਗਦਾ ਹੀ ਨਹੀਂ ਫਿਰ ਉਹ ਕਹਿੰਦਾ ਸਭ ਜਗ ਤੇਰਾ ਹੋਏ। ਜਦ ਮੰਗਦਾ ਹੀ ਨਹੀਂ ਇਹ, ਜਿਹੜਾ ਮਰਜ਼ੀ ਚੱਕ ਲਵੇ, ਜੋ ਮਰਜ਼ੀ ਖਾ ਲਵੇ, ਜੋ ਮਰਜ਼ੀ ਪੀ ਲਵੇ ਭਾਈ, ਇਹਦੇ ਤੇ ਕੋਈ ਪਾਬੰਦੀ ਨਹੀਂ, ਇਹਨੂੰ ਪੁੱਛਣ ਦੀ ਲੋੜ ਨਹੀਂ, ਇਹ ਤਾਂ ਖਾਂਦਾ ਹੀ ਨਹੀਂ। ਇਹ ਕੋਈ ਨੌਕਰ ਹੈ ਜਾਵੇ ਆਪਣਾ, ਖਾਵੇ ਹੀ ਨਾ, ਆਪਣਾ ਹਿੱਸਾ ਦੇ ਦੀ, ਉਹ ਵੀ ਰੱਖ ਕੇ ਭੁੱਲ ਜਵੇ, ਉਹਨੂੰ ਵੀ ਦੇਈਏ ਵੀ ਤੂੰ ਆ ਭਾਈ ਦੁੱਧ ਪੀ ਲਈ, ਭੁੱਲ ਜਵੇ, ਕੰਮ ਕਰਦਾ। ਆਪਾਂ ਕੀ ਕਹਾਂਗੇ? ਜੇ ਵੱਧ ਪੀ ਜਵੇ ਕਿਸੇ ਦਿਨ ਜਾਂ ਡੁੱਲ ਜਵੇ ਉਹ ਤੇ, ਕਦੇ ਆਪਾਂ ਨਹੀਂ ਕਹਿੰਦੇ, ਕੋਈ ਵੀ ਨਹੀਂ ਕਹਿ ਸਕਦਾ। ਇਹੋ ਜਿਹਾ ਹੀ ਸੁਭਾਅ ਹੈ ਉਹਦਾ, ਪਰਮੇਸ਼ਰ ਦਾ ਵੀ ਐਸਾ ਹੀ ਸੁਭਾਅ ਹੈ, ਆਪਣਾ ਵੀ ਐਸਾ ਹੀ ਸੁਭਾਅ ਹੈ।
ਅਸੁਰ ਬਿਹੰਡਨ ਦੁਸ਼ਟ ਨਿਕੰਦਨ ਆਦਿ ਬਿਰਤੇ।
ਅਸੁਰ ਬਿਹੰਡਨ, ਅਸੁਰ ਜਿਹੜੇ ਨੇ, ਅਸੁਰ ਕੀ ਹੁੰਦਾ? ਵਿਰੋਧੀ ਸੁਰ ਨੂੰ ਅਸੁਰ ਕਹਿੰਦੇ ਨੇ। ਗੱਲ ਹੁਣ ਇਹ ਸਮਝਣੀ ਹੈ ਲਫ਼ਜ਼ ਦਾ ਕੱਲੇ ਕੱਲੇ ਦਾ ਮਤਲਬ। ਦੋ ਸੁਰਾਂ ਨੇ ਸਾਡੇ ਅੰਦਰ ਬੋਲਦੀਆਂ ਬਾਜੇ ਦੀਆਂ, ਇੱਕ ਤਾਂ ਮਨ ਦਾ ਬੋਲਦਾ ਹੁਕਮ ਕੀਏ ਮਨ ਭਾਵਦੇ, ਇਹ ਅਸੁਰ ਹੈ। ਜਿਹੜਾ ਹੁਕਮ ਹੈ ਨਾ ਗੁਰ ਕਾ ਭਾਣਾ, ਉਹ ਤੋਂ ਵਿਰੋਧੀ ਜਿਹੜੀ ਸੁਰ ਹੈ ਨਿਕਲਦੀ, ਉਹਨੂੰ ਅਸੁਰ ਕਹਿੰਦੇ ਨੇ। ਸੁਰ ਬਾਜੇ ਦੀ ਨਹੀਂ ਨਿਕਲਦੀ, ਇਹਦੇ ਅੰਦਰੋਂ ਦੋ ਸੁਰਾਂ ਨਿਕਲਦੀਆਂ ਨੇ ਸਾਡੇ ਅੰਦਰੋਂ। ਦੁਚਿੱਤੀ ਜਿੰਨਾ ਚਿਰ ਹੈ ਦੋ ਸੁਰਾਂ ਨਿਕਲਦੀਆਂ ਨੇ। ਜਿਹੜੀਆਂ ਮਨ ਦੀਆਂ ਇੱਛਾਵਾਂ ਨੇ ਪਰਮੇਸ਼ਰ ਦੀ ਰਜ਼ਾ ਤੋਂ ਖਿਲਾਫ ਨੇ ਉਹ ਬਹੁਤ ਸਾਰੀਆਂ। ਕਿਹੜੀ ਸੁਰ ਇਹਦੀ ਖਿਲਾਫ ਰਹਿਣੀ ਹੈ, ਕਿਹੜੀ ਹੱਕ ਰਹਿਣੀ ਹੈ, ਸਾਨੂੰ ਕੋਈ ਪਤਾ ਨਹੀਂ। ਇਸ ਕਰਕੇ ਸੁਰ ਮਨ ਦੇ ਵਿੱਚੋਂ ਜੋ ਨਿਕਲਦਾ ਨਾ ਇੱਛਾ, ਇਹ ਅਸੁਰ ਹੈ। ਜੋ ਗੁਰ ਕਾ ਭਾਣਾ ਉਹ ਸੁਰ ਹੈ। ਗੁਰ ਕੇ ਭਾਣੇ 'ਚ ਰਹਿਣਾ ਤਾਂ ਇੱਕ ਸੁਰ ਰਹਿਣਾ, ਫਿਰ ਤਾਂ ਸੁਰ ਹੈ ਇਹ। ਜੇ ਤਾਂ ਗੁਰ ਕੇ ਭਾਣੇ 'ਚ ਰਹੇ ਫਿਰ ਤਾਂ ਸੁਰ ਹੈ, ਫਿਰ ਤਾਂ ਦੇਵਤਾ ਹੈ। ਜੇ ਆਪਣਾ ਭਾਣਾ ਨਾਲ ਹੋਵੇ ਨਾ, ਭੇਰੀ ਛੱਡੋ ਰੱਡ, ਜਾਂ ਆਪਣੀ ਤੂਤੀ ਨਾਲ ਵਜਾਈ ਜਾਵੇ ਭੇਰੀ ਛੱਡੋ ਰੱਡ, ਉਹ ਕੁਛ ਵਜਾਉਂਦਾ ਕੁਛ ਵਜਾਉਂਦਾ, ਫੇਰ ਅਸੁਰ ਹੈ। ਇਹਦੀ ਆਵਾਜ਼ ਅਸੁਰ ਹੈ। ਉਹ ਬਿਹੰਡਨ,
ਅਸੁਰ ਬਿਹੰਡਨ
ਬਿਹੰਡਨ ਕੀ ਹੈ? ਉਹਦਾ ਬੰਦ ਕਰ ਦੇਣਾ, ਉਹਨੂੰ ਦੂਈ ਸੁਰ ਨੂੰ ਬੰਦ ਕਰ ਦੇਣਾ, ਬੋਲਤੀ ਬੰਦ ਕਰਨਾ ਇਹਦੀ। ਭਾਣਾ ਜੇ ਮੰਨੀਏ ਬੋਲਤੀ ਬੰਦ ਹੋ ਜਾਂਦੀ ਹੈ। ਹੁਕਮ ਬੋਲਤੀ ਬੰਦ ਕਰ ਦੇਣ ਵਾਲੀ ਚੀਜ਼ ਹੈ। ਜੇ ਹੁਕਮ ਦੀ ਸਮਝ ਆ ਜਾ ਬੋਲਤੀ ਆਪੇ ਹੀ ਬੰਦ ਹੋ ਜਾਂਦੀ ਹੈ। ਜਿਹਨੂੰ ਹੁਕਮ ਦੀ ਸਮਝ ਆ ਗਈ ਬੋਲਤੀ ਆਪੇ ਹੀ ਬੰਦ ਹੋ ਜਾਂਦੀ ਹੈ। ਉਹ ਸੁਰ ਬਿਹੰਡਨ ਹੈ ਤੂੰ, ਤੇਰੇ 'ਚ ਸਮਰੱਥਾ ਹੈ, ਤੇਰਾ ਗਿਆਨ ਮਨ ਨੂੰ ਰੋਕ ਦਿੰਦਾ, ਮਨ ਨੂੰ ਬੰਨ ਦਿੰਦਾ। ਠਾਕੁਰ ਤਾਂ ਹੀ ਕਿਹਾ ਇਹਨਾਂ ਨੂੰ, ਠਾਕੁਰ ਮਨੁਆ ਰਾਖੋ ਠਾਏ।
ਠਾਏ।
ਇਹਨੂੰ ਰੋਕ ਕੇ ਰੱਖ, ਮਨ ਨੂੰ ਰੋਕ ਦੇ, ਪੱਥਰ ਦਾ ਬੰਨ ਲਾ ਦੇ। ਜਿਹੜੀ ਜਾਂਦੀ ਹੈ ਨਾ, ਵਹਿੰਦੀ ਜਾਂਦੀ ਹੈ ਕੀ ਕਲਪਨਾ ਦੀ ਨਦੀ, ਇਹਨੂੰ ਰੋਕਣ ਦੀ ਸਮਰੱਥਾ ਰੱਖਦਾ ਤੂੰ। ਆਸੁਰੀ ਨਦੀ ਕਹਿੰਦੇ ਨੇ ਇਹਨੂੰ, ਆਸੁਰੀ ਨਦੀ। ਜਿਹੜੀਆਂ ਸਾਡੀਆਂ ਇੱਛਾਵਾਂ ਦੀ ਨਦੀ ਹੈ ਨਾ, ਕਲਪਨਾ ਦੀ ਨਦੀ, ਇਸ ਨੂੰ ਕਾਲੀ ਧਾਰ ਕਹਿੰਦਾ ਕਬੀਰ, ਬੁੱਢੇ ਕਾਲੀ ਧਾਰ।
ਇਹ ਕਾਲੀ ਧਾਰ ਹੈ, ਪਤਾ ਨਹੀਂ ਕੀ ਹੋਣਾ ਕਿ ਨਹੀਂ ਹੋਣਾ, ਪਰ ਸੋਚੀ ਜਾਂਦੇ ਹੋ। ਸਿਰੇ ਚੜ੍ਹਨਾ ਕੀ ਨਹੀਂ ਚੜ੍ਹਨਾ, ਅਗਿਆਨਤਾ ਦੇ ਵਿੱਚ ਸੋਚਣਾ ਕਾਲੀ ਧਾਰ ਹੈ। ਬੁੱਢੇ ਕਾਲੀ ਧਾਰ। ਹੁਣ ਕੌਣ ਸਮਝੇ ਇਹਨਾਂ ਦੇ ਲਫ਼ਜ਼ੀ ਮਤਲਬ, ਕੌਣ ਸਮਝੇ ਇਹ ਲਫ਼ਜ਼ੀ ਮਤਲਬ? ਸਮਝਾਉਂਦੇ ਵਿਦਵਾਨ ਵੀ ਕੀ ਗੱਲ ਹੈ ਇਹ, ਫਿਰ ਸਾਨੂੰ ਕੋਈ ਰਾਏ ਦਿੰਦੇ, ਫਿਰ ਅਸੀਂ ਇਹਨਾਂ ਦੀ ਸੁਣਦੇ ਔਰ ਮੰਨਦੇ। ਹੁਣ ਪੱਲੇ ਕੀ ਕੁਛ ਨਹੀਂ ਤੁਹਾਡੇ ਜਿਹੜੇ ਕਹਿੰਦੇ ਆ, ਉਹਦਾ ਅਸੀਂ ਸਬੂਤ ਨਾਲ ਦੀ ਨਾਲ ਦੇਈ ਜਾਂਦੇ ਵੀ ਤੁਹਾਡੇ ਪੱਲੇ ਦਿਖਾਓ ਹੈ ਕੀ। ਕੋਈ ਜਿੱਦ ਨਾਲ ਨਹੀਂ ਕਹਿ ਰਹੇ, ਕੋਈ ਤੋਹਮਤ ਨਹੀਂ ਲਾ ਰਹੇ, ਪ੍ਰਗਟ ਕਰਨਾ ਪਬਲਿਕ ਨੂੰ ਵੀ ਇਹਨਾਂ ਦੇ ਪੱਲੇ ਕੱਖ ਨਹੀਂ ਹੈ। ਜੋ ਅਸੀਂ ਕਿਹਾ ਸੱਚ ਕਿਹਾ, ਕੋਈ ਗੱਲ ਲਾ ਕੇ ਨਹੀਂ ਕਹੀ, ਕੋਈ ਗੁੱਸੇ ਨਾਲ ਨਹੀਂ ਕਹੀ, ਸੱਚ ਕਹਿਣਾ ਤਾਂ ਠੀਕ ਹੈ। ਵਿਦਵਾਨਾਂ ਦੇ ਪੱਲੇ ਕੱਖ ਨਾ ਅੱਜ ਥਾ ਨਾ ਹੈ ਨਾ ਰਹੂਗਾ। ਤਿੰਨੇ ਕਾਲਾਂ 'ਚ ਵਿਦਵਾਨ ਖਾਲੀ ਦੇ ਖਾਲੀ ਰਹਿਣਗੇ। ਇਹਨਾਂ ਨੂੰ ਕਿਹਾ ਸੀ ਜਿਹੜਾ ਪਰ ਕਹੇ ਕਬੀਰ ਛੂਛਾ ਘੱਟ ਬੋਲੇ, ਜਿਹੜਾ ਬੋਲਦਾ ਹੁੰਦਾ ਨਾ, ਜਿਵੇਂ ਬੋਲਦੇ ਨੇ ਬੈੜ ਬੈੜ, ਛੂਛੇ ਨੇ ਅੰਦਰੋਂ ਖਾਲੀ, ਇਹ ਗੁਰਬਾਣੀ ਉਹ ਕਹਿੰਦੀ ਹੈ।
ਬੋਲੇ।
ਕਹੇ ਕਬੀਰ ਛੂਛਾ ਘੱਟ ਬੋਲੇ, ਭਰਿਆ ਹੋਏ ਨਾ ਕਬੂਲ ਡੋਲੇ। ਜਿਹੜੇ ਭਰੇ ਹੋਏ ਤੇ ਡੋਲੇ ਹੀ ਨਹੀਂ ਵੀ ਬੋਲਦੇ ਰਹਿਣ ਦੇ। ਜਿੱਦਣ ਅਸੀਂ ਢੱਕਣ ਚੱਕਣਾ ਹੈ ਨਾ, ਭਰਿਆ ਹੋਏ ਦਾ ਦੇਖਣਾ ਲੋਕਾਂ ਨੇ, ਆਪੇ ਹਟ ਜਾਣਗੇ। ਉਹ ਭਰਿਆ ਹੋਇਆ ਦਾ ਤਾਂ ਢੱਕਣਾ ਹੀ ਬੰਦ ਸੀ ਜਿੰਨਾ ਚਿਰ ਬੋਲਦਾ ਨਹੀਂ। ਭਰਿਆ ਹੋਇਆ ਕਾਹਨੂੰ ਡੋਲੂਗਾ? ਪਰ ਇਹਨੂੰ ਕੋਈ ਖਤਰਾ ਨਹੀਂ ਵੀ ਸਾਰੀ ਦੁਨੀਆ ਨੂੰ ਮਗਰ ਲਾ ਲੂਗਾ। ਸਾਨੂੰ ਕਦੇ ਨਹੀਂ ਖਤਰਾ ਰਿਹਾ। ਇਹਨੂੰ ਕਈ ਸਾਲ ਹੋ ਗਏ ਬੋਲਦੇ ਨੂੰ ਵੀ ਮਗਰ ਲਾ ਲੂਗਾ। ਕਈ ਸਾਲ ਹੋ ਗਏ ਜਦਾਂ ਕਾਲਾ ਹੋਇਆ ਨਾ ਰੌਲਾ ਪਾਉਂਦੇ ਨੂੰ, ਅਸੀਂ ਕਹੇ ਚੁੱਪ ਕਰਕੇ ਬੈਠੇ ਰਹੇ ਵੀ ਜਦੋਂ ਅਸੀਂ ਬੋਲਣਾ ਇਹਨਾਂ ਨੇ ਆਪੇ ਸੌਂ ਜਾਣਾ, ਸੁਸਰੀ ਮੋਂ ਸੌਂ ਜਾਣਾ ਇਹਨਾਂ ਨੇ, ਇਹਨਾਂ ਦੇ ਕੋਲ ਕੁਛ ਨਹੀਂ ਹੈ ਕਹਿਣ ਨੂੰ। ਉਹ ਇਹ ਕੱਢਦੇ ਦੀ ਗੱਠੀ ਬਾਰ-ਬਾਰ ਦਿਖਾਈ ਜਾਂਦੇ ਨੇ। ਦੋ ਤਿੰਨ ਲਾਈਨਾਂ ਨੇ ਜਿਹੜੀਆਂ, ਉਹ ਤੇ ਸੁਭਾਅ ਕੀ ਦੱਸਿਆ ਇਹਨਾਂ ਨੇ? ਉਹ ਦੋ ਤਿੰਨ ਲਾਈਨਾਂ ਤੇ ਸੁਭਾਅ ਦੱਸਿਆ ਕੀ ਹੈ? ਆਹ 10 ਇਹਦੇ ਵਿੱਚ ਆ ਜਾਊਗਾ ਹੁਣ ਅਕਾਲ ਉਸਤਤ ਦੇ ਵਿੱਚ, ਦੇਖਿਓ ਕਹਾਂ ਕੀ ਆਊ ਸਿੱਧਾ ਹੀ। ਇਹਨੂੰ ਕਿੱਥੇ ਕੱਢਣਗੇ? ਇਸ ਤਰੀਕੇ ਨਾਲ ਜਗ੍ਹਾ ਜਗ੍ਹਾ ਟਿਕਾ ਕੇ ਰੱਖਿਆ ਹੋਇਆ ਕੁਝ, ਇਹਨਾਂ ਨੂੰ ਪਤਾ ਹੀ ਨਹੀਂ ਕਹਾਂ ਹੈ। ਅਸਲ 'ਚ ਇਹਨਾਂ ਨੇ ਪੜ੍ਹਿਆ ਹੀ ਹੈ ਨਹੀਂ, ਪੜ੍ਹਿਆ ਨਹੀਂ ਇਹਨਾਂ ਨੇ ਦਸ ਗ੍ਰੰਥ। ਜੇ ਪੜ੍ਹ ਲੈਂਦੇ, ਸਮਝ ਲੈਂਦੇ, ਇਹ ਬੋਲਦੇ ਨਾ। ਇਹ ਤਾਂ ਵਿਰੋਧ ਵਾਸਤੇ, ਇਹ ਤਾਂ ਹੋਰੇ ਗੱਲ ਹੈ ਬੋਲਣ ਦੇ ਵਿੱਚ। ਇਹਦਾ ਤਾਰ ਤਾਰ ਕਰਨਾ ਚਾਹੁੰਦੇ ਨੇ ਤਾਂ ਪੰਥ ਨੂੰ ਆਪਣੇ ਹਿਸਾਬ ਨਾਲ, ਜਿਵੇਂ ਹੈ ਨਾ ਵੈਸਟਰਨ ਸਭਿਅਤਾ ਨੂੰ ਸਾਡੀ ਇੱਥੇ ਲਾਗੂ ਕਰਨਾ ਚਾਹੁੰਦੇ ਨੇ। ਅੰਗਰੇਜ਼ਾਂ ਦੇ ਚੇਲੇ ਨੇ ਪੈਂਟਾਂ ਪਾਈ ਫਿਰਦੇ ਨੇ, ਅਸੀਂ ਅੰਗਰੇਜ਼ਾਂ ਨੂੰ ਚੋਲੇ ਪਵਾਤੇ, ਇਹ ਅੰਗਰੇਜ਼ਾਂ ਦੇ ਚੇਲੇ ਪੈਂਟਾਂ ਪਾਈ ਫਿਰਦੇ ਨੇ।
ਉਹ ਜਿਹਨੇ ਅੰਗਰੇਜ਼ਾਂ ਨੂੰ ਚੋਲੇ ਪਵਾਤੇ, ਪੈਂਟਾਂ ਲਾਹ ਕੇ, ਉਹਨਾਂ ਨਾਲ ਤੁਸੀਂ ਕੀ ਗੱਲ ਕਰਨੀ ਹੈ? ਤੁਸੀਂ ਤਾਂ ਉਹਨਾਂ ਦੀਆਂ ਪੈਂਟਾਂ ਪਾਈ ਫਿਰਦੇ ਹੋ। ਅਸੀਂ ਉਹਨਾਂ ਦੇ ਚੋਲੇ ਪਵਾਤੇ, ਕਿਰਪਾਨਾਂ ਪਵਾਤੀਆਂ ਔਰ ਪਵਾ ਦੇਣੀਆਂ ਨੇ ਹੋਰ ਵੀ। ਤੁਸੀਂ ਪਾ ਕੇ ਦਿਖਾਓ, ਤੁਸੀਂ ਆਪਣੀ ਲਾਹ ਕੇ ਦਿਖਾਓ ਪਹਿਲਾਂ। ਅਸੀਂ ਲਾਹ ਕੇ ਛੱਡੀਆਂ ਹੋਈਆਂ ਨੇ, ਐ ਨਹੀਂ ਆ ਵੀ ਅਸੀਂ ਜੰਮਦਿਆਂ ਨੇ ਪਾਈਆਂ ਹੀ ਨਹੀਂ ਕਦੇ। ਅਸੀਂ ਵੀ ਲਾਹ ਕੇ ਛੱਡ, ਜਦੋਂ ਲਾਹੀ ਦੀ ਹੈ ਨਾ ਪਤਾ ਲੱਗਦਾ ਉਦੋਂ, ਜਾਂ ਲਾਹ ਕੇ ਚੋਲਾ ਪਾਉਣਾ ਹੁੰਦਾ ਪਤਾ ਲੱਗਦਾ, ਦੂਆ ਜਨਮ ਹੁੰਦਾ। ਜਦੋਂ ਤੁਸੀਂ ਪਾਓਗੇ ਨਾ ਲਾਹ ਕੇ, ਦੇਖ ਲਓ ਕਿੰਨਾ ਜ਼ੋਰ ਪਊਗਾ ਮਨ ਦੇ ਉੱਤੇ। ਇਹੀ ਕਰਕੇ ਦੇਖ ਲਓ, ਕਿਤੇ ਮਜ਼ਾਕ ਹੈ ਇਹ। ਹਾਂਜੀ।
ਦੁਸ਼ਟ ਨਿਕੰਦਨ ਆਦਿ ਬਿਰਤੇ।
ਦੁਸ਼ਟ ਨਿਕੰਦਣ, ਕੰਦ ਹੁੰਦਾ ਜੜ ਨੂੰ ਕਹਿੰਦੇ, ਨਿਕੰਦਣ ਕੰਦ ਹੁੰਦੀ ਹੈ ਜੜ, ਦੁਸ਼ਟਾਂ ਦੀ ਜੜ ਪੱਟਣ ਵਾਲੀ ਹੈ।
ਆਦਿ ਬਿਰਤੇ।
ਆਦ ਬ੍ਰਿਤੇ, ਆਦ ਵਰਤੀ ਹੈ ਜਿਹੜੀ, ਔਰ ਇਹਦੀ ਧੁਰ ਤੋਂ ਹੀ ਇਹਦਾ ਸੁਭਾਅ ਇਹ ਹੈ, ਮੁੱਢ ਤੋਂ ਹੀ ਸੁਭਾਅ ਇਹ ਹੈ। ਕੀ ਹੈ ਇਹ? ਜਿਹੜੇ ਦੂਰ ਕਰਨ ਵਾਲੇ ਨੇ ਪਬਲਿਕ ਨੂੰ, ਸੱਚ ਤੋਂ ਦੂਰ ਲਿਜਾਣ ਵਾਲੇ ਨੇ, ਉਹਨਾਂ ਦਾ ਮਲੀਆਮੇਟ ਕਰਨ ਵਾਲੀ ਹੈ ਔਰ ਦੁਸ਼ਟ ਲੋਕਾਂ ਦੀ ਜੜ ਪੁੱਟਣ ਵਾਲੀ ਹੈ, ਜੜੇ ਪੁੱਟ ਦੇਣ ਵਾਲੀ ਹੈ। ਇਹ ਦੋਏ ਗੱਲਾਂ ਦਾ ਦਹਿਸ਼ਤ ਇੰਨੀ ਹੈ, ਇਹ ਦੋਏ ਗੱਲਾਂ ਇਹਨਾਂ ਤੇ ਲਾਗੂ ਨੇ, ਇਹ ਲਿਖੀਆਂ ਹੋਈਆਂ ਨੇ। ਜਿਹੜੀ ਬਾਣੀ ਨੂੰ ਇਹ ਮੰਨਦੇ ਨੇ ਬਾਣੀ ਹੈ ਨਾ ਦਸਮ ਪਾਤਸ਼ਾਹ ਦੀ, ਇਹ ਅਕਾਲ ਉਸਤਤ, ਇਹ ਉਹਦੇ ਵਿੱਚ ਦਰਜ ਨੇ।
ਅਕਾਲ ਉਸਤਤ।
ਇਹ ਇਹਨਾਂ ਤੇ ਲਾਗੂ ਨੇ ਜਿਹੜੇ ਬੋਲਦੇ ਨੇ, ਜਿਹੜੇ ਬੋਲਦੇ ਨੇ ਇਹਨਾਂ ਤੇ ਹੀ ਲਾਗੂ ਨੇ ਇਹ ਦੋਏ ਲਾਈਨਾਂ। ਜੇ ਨਹੀਂ ਆਣਾ ਇਹਦਾ ਜਵਾਬ ਦੇ ਦੇਣ ਸਾਨੂੰ ਵੀ ਸਾਡੇ ਤੇ ਲਾਗੂ ਨਹੀਂ ਹਨ। ਔਰ ਦਸਮ ਗ੍ਰੰਥ ਦੇ ਵਿੱਚੋਂ ਜਵਾਬ ਦੇਣ ਵੀ ਅਸੀਂ ਸਹੀ ਹਾਂ, ਅਸੀਂ ਦੁਸ਼ਟ ਨਹੀਂ ਹਾਂ, ਅਸੀਂ ਉਲਟੇ ਰਸਤੇ ਨਹੀਂ ਪਾ ਰਹੇ। ਆਹ ਗਰਾਊਂਡ ਹੈ ਸਾਡੇ ਕੋਲ, ਆਦਿ ਗੁਰੂ ਗ੍ਰੰਥ ਸਾਹਿਬ ਜੋ ਹੈ ਦਸਮ ਚੋਂ ਆਪਣੀ ਗਰਾਊਂਡ ਦੇ ਕੇ ਸਾਬਤ ਕਰਨ ਵੀ ਅਸੀਂ ਠੀਕ ਹਾਂ। ਜੇ ਗਰਾਊਂਡ ਹੈ ਨਹੀਂ ਫਿਰ ਇਹ ਦੁਸ਼ਟ ਵੀ ਨੇ,
ਅਸੁਰ ਵੀ,
ਅਸੁਰ ਵੀ ਨੇ, ਦੋਏ ਨੇ,
ਦੁਰਜਨ।
ਦੁਰਜਨ ਵੀ ਨੇ ਔਰ ਦੁਸ਼ਟ ਵੀ ਨੇ। ਇਹ ਇਹਦੇ ਅਰਥ ਕਰ ਰਹੇ ਦੁਰਜਨ ਕੀ ਹੁੰਦਾ, ਦੁਸ਼ਟ ਕੀ ਹੁੰਦਾ। ਦੁਸ਼ਟ ਉਹ ਹੁੰਦਾ, ਦੁਸ਼ਟ ਕੀ ਹੁੰਦਾ? ਹਿਰਨਾ ਬਾਜਾਂ ਤੇ ਸਿਕਦਾਰਾਂ ਇੰਨਾ ਪੜਿਆ ਨਾ, ਇਹ ਥੋੜਾ ਜਿਹਾ ਗਿਆਨ ਹਾਸਲ ਕਰ ਲੈਂਦੇ ਹੁੰਦੇ ਨੇ ਹਿਰਨ, ਬਾਜ ਔਰ ਸਾਕਤ, ਇਹ ਸਾਕਤ ਨੇ। ਥੋੜੀ ਜਿਹੀ ਇਹਨਾਂ ਨੇ ਬਾਣੀ ਪੜ੍ਹ ਲਈ, ਗਿੱਦੜ ਨੇ ਖੇਤ ਦੇ ਆਲੇ ਦੁਆਲੇ ਗੇੜਾ ਮਾਰ ਲਿਆ, ਦੇਖ ਲਿਆ ਵੀ ਗਵਾਹ ਇਹੋ ਜਿਹੀ ਹੁੰਦੀ ਹੈ। ਢੰਡੋਰਾ ਪਿੱਟਦਾ ਵੀ ਰਜਾਈ ਵਿਛਾਉਣਾ ਭਰੀ ਫਿਰਦਾ, ਮੈਂ ਐਤਕੀ ਸਿਆਲ ਨੂੰ ਦੇਖ ਲਾਂਗੇ ਜਿਹੜਾ ਆਊਗਾ। ਹੁਣ ਦੇਖ ਲਊ ਮੈਂ ਜਿਹੜਾ ਮੇਰੇ ਮੂਹਰੇ ਆਊਗਾ, ਮੇਰੇ ਮੂਹਰੇ ਨਹੀਂ ਕੋਈ ਬੋਲ ਸਕਦਾ ਹੁਣ। ਆ ਇਹਨਾਂ ਕੋਲ ਇੰਨਾ ਪੜਿਆ ਨਾ, ਫਾਹੀ ਲੱਗੀ ਜਾਤ ਫਾਹੇ ਲੱਗੇ ਨਹੀਂ ਥੋ। ਇਹ ਸੰਗਤ ਦਾ ਦੂਆ ਧੜਾ ਬਣਾ ਕੇ ਆਪਣੀ ਫਾਹੀ 'ਚ ਫਸਾਉਣਾ ਚਾਹੁੰਦੇ ਨੇ। ਫਾਹੀ ਲੱਗੀ ਜਾਤ ਫਾਹੇ ਨੂੰ, ਫਾਹੀ ਤਾਂ ਲੱਗੀ ਹੋਈ ਹੈ ਨਾ ਜਮ ਦੀ। ਜਮ ਦੇ ਜਾਲ 'ਚ ਫਸਾ ਰਹੇ ਨੇ ਲੋਕਾਂ ਨੂੰ ਉਲਟੀ ਮੱਤ ਦੇ ਕੇ। ਜੋ ਸੰਤ ਕਰ ਰਹੇ ਨੇ ਜਾਂ ਦੂਏ ਲੋਕ ਕਰ ਰਹੇ ਨੇ, ਉਹੀ ਇੱਕ ਮੱਤ ਉਹੀ ਜੀ ਇਹ ਚਲਾਉਣੀ ਚਾਹੁੰਦੇ ਨੇ, ਆਪਣੀ ਮਨਮੱਤ ਜਿਹੜੀ ਇਹਨਾਂ ਨੂੰ ਫਿੱਟ ਆ ਜਾਂ ਮੱਤ, ਉਹ ਜੋ ਉਹ ਕਹਿੰਦੇ ਨੇ ਵੀ ਸਾਡੀ ਉਹ ਮੱਤ ਹੈ। ਕਹਿੰਦੇ ਨੇ ਇੱਕ ਮੱਤ ਖਾਲਸੇ ਦੀ, ਤੂੰ ਇੱਕ ਮੱਤ ਕਰਕੇ ਤਾਂ ਦਿਖਾ ਸਾਰਿਆਂ ਨੂੰ। ਇੱਕ ਮੱਤ ਤਾਂ ਅਨੰਦਪੁਰ ਸਾਹਿਬ ਨਹੀਂ ਹੋਏ, ਸਾਰੇ ਕਿਲ੍ਹਾ ਛੱਡ ਕੇ ਚਲੇ ਗਏ ਤੇ ਤੂੰ ਇੱਕ ਮੱਤ ਕਰ ਦੇਗਾ ਸਾਰਿਆਂ ਨੂੰ। ਇੱਕ ਮੱਤ ਜਾਣੀ ਮਜ਼ਾਕ ਹੈ। ਖਾਲਸਾ ਇੱਕ ਮੱਤ ਹੋ ਕੇ ਫੈਸਲੇ ਕਰਦਾ ਸੀ ਤਾਂ ਲਾਗੂ। ਇੱਕ ਮੱਤ ਕਦ ਹੋਇਆ ਖਾਲਸਾ? ਇੱਕ ਮੱਤ ਹੋਇਆ ਕਦ? ਉਹ ਵੋਟਾਂ ਦਾ ਰਣਜੀਤ ਸਿੰਘ ਕੋਲ ਜ਼ਿਆਦਾ ਸੀ, ਰਾਜਾ ਤਾਂ ਉਹ ਸੀ। ਅਕਾਲੀ ਫੂਲਾ ਸਿੰਘ ਕੀ ਪਾਵਰ ਸੀ ਜਿਹੜਾ ਥੰਮਲੇ ਲੰਮਲ ਲਿਆ ਉਹਨੇ? ਕਿਹੜੀ ਪਾਵਰ ਸੀ ਉਹਦੇ ਕੋਲ? ਅਕਾਲੀ ਫੂਲਾ ਸਿੰਘ ਕੋਲ ਧਰਮ ਸੀ ਸੱਚ, ਉਹ ਧਰਮ ਸੱਚ ਨਾਲ ਜੁੜਿਆ ਹੋਇਆ ਸੀ, ਉਹਦੇ ਕੋਲ ਸੰਸਾਰੀ ਪਾਵਰ ਸੀ। ਅਕਾਲੀ ਫੂਲਾ ਸਿੰਘ ਕੋਲ ਧਰਮ ਦਰਗਾਹੀ ਪਾਵਰ ਸੀ ਉਹਦੇ ਕੋਲ, ਉਹਦੇ ਕੋਲ ਦਰਗਾਹੀ ਪਾਵਰ ਸੀ, ਉਹਦੇ ਕੋਲ ਗੁਰੂ ਵਾਲੀ ਸ਼ਕਤੀ ਸੀ। ਉਹ ਬਾਣੀ ਨਾਲ ਜੁੜਿਆ ਹੋਇਆ ਸੀ, ਬਾਣੇ ਨਾਲ ਜੁੜਿਆ ਹੋਇਆ ਸੀ, ਉਹ ਮਾਇਆ ਧਾਰੀ ਹੋ ਗਿਆ ਸੀ ਰਣਜੀਤ ਸਿੰਘ। ਬਾਕੀ ਫੌਜਾਂ ਉਹਦੀਆਂ ਸੀ, ਵੋਟਾਂ ਜ਼ਿਆਦਾ ਉਹਦੇ ਨਾਲ ਸੀ। ਜੇ ਵੋਟਾਂ ਪਵਾ ਲੈਂਦੇ, ਫੈਸਲਾ ਕਰਾ ਲੈਂਦੇ ਸੰਗਤ ਤੇ ਵੀ ਰਣਜੀਤ ਸਿੰਘ ਨੂੰ ਕੀ ਕਰਨਾ ਚਾਹੀਦਾ, ਸਾਰੇ ਉਹਦੇ ਹੱਕ 'ਚ ਹੋ ਜਾਂਦੇ। ਰਣਜੀਤ ਸਿੰਘ ਮੂਰਤੀਆਂ ਕੌਣ ਲੈ ਕੇ ਆਇਆ ਸੀ? ਰਣਜੀਤ ਸਿੰਘ ਲੈ ਕੇ ਆਇਆ ਸੀ। ਕਿਸੇ ਨੇ ਕਿਉਂ ਨਾ ਕਿਹਾ ਉਹਨੂੰ ਵੀ ਕੀ ਕਰਦਾ? ਰਾਜਾ ਨੂੰ ਕੋਈ ਕਹਿੰਦਾ ਹੁੰਦਾ ਹੈ। ਵੋਟਾਂ ਨਾਲ ਨਹੀਂ ਫੈਸਲੇ ਹੁੰਦੇ ਹੁੰਦੇ ਧਰਮਾਂ ਦੇ।